ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਣੀ ਵਿੱਚ ਸਮੂਹ ਮਾਨਵਤਾ ਦੇ ਸਰਵਪੱਖੀ ਵਿਕਾਸ ਲਈ ਬਖਸ਼ਿਸ਼ਮਈ ਉਪਦੇਸ਼। ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਕੁੱਲ ਜਿਹੜੀ ਬਾਣੀ ਹੈ, ਉਹ ਤਰੇਹਠ ਸ਼ਲੋਕ ਹਨ, ਜੋ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਕਲਨ ਸੰਪਾਦਨ ਸਮੇਂ ਵੱਖ-ਵੱਖ ਨੌ ਵਾਰਾਂ ਵਿੱਚ ਦਰਜ ਕੀਤੇ। ਸਤਿਗੁਰਾਂ ਨੇ ਉਸ ਗੁਰੂ ਦੀ ਮਹਿਮਾ ਦੇ ਸੰਦਰਭ ਵਿੱਚ ਜਿਹੜਾ ਅਸੀਂ ਰੋਜ਼ਾਨਾ ਹੀ ਬਖਸ਼ਿਸ਼ਮਈ ਸ਼ਲੋਕ ਸਰਵਣ ਕਰਦੇ ਹਾਂ ਕਿ ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਇਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਹੇ ਭਾਈ ਸੰਸਾਰ ਦੇ ਲੋਕੋ, ਜੇ ਸੈਂਕੜੇ ਚੰਦਰਮਾ ਹੋਣ, ਹਜ਼ਾਰਾਂ ਸੂਰਜ ਹੋਣ, ਇੰਨੀ ਰੋਸ਼ਨੀ ਦੇ ਹੁੰਦਿਆਂ ਹੋਇਆਂ ਵੀ ਜੇ ਸੰਸਾਰ ਦਾ ਆਤਮਿਕ ਜੀਵਨ ਨਹੀਂ ਹੈ, ਆਤਮਿਕ ਤੌਰ ਤੇ ਇਨਸਾਨ ਨੇ ਵਿਕਾਸ ਨਹੀਂ ਕਰਦਾ, ਤਾਂ ਇਹ ਘੋਰ ਅੰਧਾਰ ਹੋਏਗਾ, ਕਿਉਂਕਿ ਇਸ ਤੋਂ ਬਗੈਰ ਸੰਸਾਰ ਵਿੱਚ ਜਾਗਰਤੀ ਨਹੀਂ ਹੋ ਸਕਦੀ। ਫਿਰ ਸਤਿਗੁਰਾਂ ਨੇ ਜੀਵਨ ਦੇ ਅੱਠਾਂ ਪਹਿਰਾਂ ਦੀ ਜਿਹੜੀ ਵਿਆਖਿਆ ਇਸ ਰੂਪ ਵਿੱਚ ਕੀਤੀ ਕਿ ਇੱਕ ਤੇ ਅੰਮ੍ਰਿਤ ਵੇਲੇ ਦਾ ਪਹਿਰ ਹੈ, ਕਿਉਂਕਿ ਚਾਰ ਪਹਿਰ ਦਿਨ ਹੈ ਤੇ ਚਾਰ ਪਹਿਰ ਰਾਤ ਹੈ। ਜਿਹੜਾ ਅੰਮ੍ਰਿਤ ਵੇਲੇ ਬਾਰੇ ਸਤਿਗੁਰਾਂ ਦਾ ਹੈ ਕਿ ਚੌਥੇ ਪਹਿਰ ਸੁਬਾਹ ਕੇ ਸੁਰਤਿਆਂ ਉਪਜਿਆ ਚਾਓ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨਮੁਖ ਸੱਚਾ ਨਾਉ। ਕਿ ਜਿਹੜਾ ਸੁਬਾਹ ਦਾ ਚੌਥਾ ਪਹਿਰ ਹੈ, ਇਹਦੇ ਵਿੱਚ ਉੱਚੀ ਸੁਰਤ ਵਾਲਿਆਂ ਨੂੰ ਅਕਾਲ ਪੁਰਖ ਦੀ ਬੰਦਗੀ ਦਾ ਚਾਅ ਪੈਦਾ ਹੋਇਆ, ਤੇ ਜਿਨ੍ਹਾਂ ਦੀ ਭਾਈ ਭਗਤੀ ਕਰਨ ਵਾਲੀਆਂ ਰੂਹਾਂ ਦਰਿਆਵਾਂ ਦੇ ਨਾਲ ਸੰਗ ਹੈ, ਦੋਸਤੀ ਹੈ, ਉਹਨਾਂ ਦੇ ਮਨ ਵਿੱਚ ਤੇ ਮੁਖ ਵਿੱਚ ਉਸ ਅਕਾਲ ਪੁਰਖ ਦਾ ਸੱਚਾ ਨਾਉ ਹੁੰਦਾ ਹੈ। ਫਿਰ ਇਸ ਸੰਸਾਰ ਨੂੰ ਜਾਗਰਤ ਕਰਦਿਆਂ ਸਤਿਗੁਰਾਂ ਫਰਮਾਇਆ ਕਿ ਸੱਤ ਪਹਿਰ ਬਾਕੀ ਬਚੇ ਨੇ, ਉਹਨਾਂ ਸੱਤਾਂ ਪਹਿਰਾਂ ਵਿੱਚ ਮਨੁੱਖ ਦਾ ਜੀਵਨ ਕਿਹੋ ਜਿਹਾ ਹੋਵੇ। ਇਹ ਸਾਡੇ ਵਰਤਮਾਨ ਸਮੇਂ ਵਿੱਚ ਵੀ ਹਰ ਇੱਕ ਦਾ ਸਵਾਲ ਹੁੰਦਾ। ਸਤਿਗੁਰਾਂ ਦਾ ਬਖਸ਼ਿਸ਼ਮਈ ਉਪਦੇਸ਼ ਹੈ ਕਿ ਸੱਤੀ ਪਹਿਰੀਂ ਸੱਤ ਭਲਾ ਬਹੀਐ ਪੜ੍ਹਿਆਂ ਪਾਸ, ਉਥੈ ਪਾਪ ਪੁੰਨ ਵਿਚਾਰੀਐ ਕੂੜੈ ਕੱਟੈ ਰਾਸ। ਇਹਨਾਂ ਸੱਤਾਂ ਪਹਿਰਾਂ ਵਿੱਚ ਉਹ ਸੱਚ ਭਲਾ ਹੈ ਜਦੋਂ ਮਨੁੱਖ ਆਤਮਿਕ ਤੌਰ ਤੇ ਉੱਚਿਆਂ ਨੂੰ ਪੜ੍ਹਿਆਂ ਦੀ ਸੰਗਤ ਕਰਦਾ ਹੈ। ਬਹੀਐ ਪੜ੍ਹਿਆਂ ਪਾਸ, ਚੰਗਿਆਂ ਵਿੱਚ ਬੈਠਾਂਗੇ ਤਾਂ ਉੱਥੇ ਕੋਈ ਵਿਚਾਰ ਹੋਏਗਾ, ਸੰਵਾਦ ਹੋਏਗਾ।
ਤਾਂ ਫਿਰ ਕੂੜ ਦੀ ਰਾਸ ਤਦ ਘਟੇਗੀ, ਨਹੀਂ ਤਾਂ ਮਨੁੱਖ ਕੋਲੇ ਬਿਨਾਂ ਚੰਗੀ ਸੰਗਤ ਦੇ ਕੇਵਲ ਹੰਕਾਰ ਹੁੰਦਾ ਜਾਂ ਕੇਵਲ ਸ਼ੰਕੇ ਹੁੰਦੇ ਆ ਜਾਂ ਕੇਵਲ ਉਹਦੀ ਨਿੱਜ ਦੀ ਸੋਚ ਹੁੰਦੀ ਹੈ। ਪਰ ਕੂੜ ਦੀ ਰਾਸ ਉਦੋਂ ਘਟਦੀ ਹੈ ਜਦੋਂ ਚੰਗਿਆਂ ਵਿੱਚ ਬਹਿ ਕੇ ਚੰਗੀ ਵਿਚਾਰ ਹੁੰਦੀ ਹੈ। ਤਾਂ ਕੁਦਰਤੀ ਹੈ ਜਿਹੜਾ ਸੰਸਾਰੀ ਵਰਤਾਰਾ ਹੈ, ਉਹਦੇ ਵਿੱਚ ਆਮ ਬੰਦਾ ਚਿੰਤਾ ਵਿੱਚ ਜਿਉਂਦਾ ਹੈ, ਕਿਉਂਕਿ ਸਾਡਾ ਲੋਕ ਮੁਹਾਵਰਾ ਹੀ ਬਣ ਗਿਆ ਕਿ ਰੋਟੀ ਰੋਜੀ ਦੀ ਚਿੰਤਾ ਹੈ। ਸਤਿਗੁਰਾਂ ਦਾ ਉਪਦੇਸ਼ ਹੈ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ ਜਲ ਮੈਂ ਜੰਤ ਉਪਾਇਨ ਤਿੰਨਾਂ ਵੀ ਰੋਜੀ ਦੇ। ਹੇ ਭਾਈ, ਜਿਹੜੇ ਪਾਣੀ ਦੇ ਵਿੱਚ ਵੀ ਜੀਵ ਜੰਤੂ ਪੈਦਾ ਹੋਏ ਹੈ, ਰੋਜੀ ਤਾਂ ਉਹਨਾਂ ਨੂੰ ਹੀ ਮਿਲ ਜਾਂਦੀ ਹੈ, ਪਰ ਇੱਥੇ ਕਿਉਂਕਿ ਹਰ ਜੀ ਜਿਹੜਾ ਉਹ ਉਦਮ ਜ਼ਰੂਰ ਕਰਦਾ ਹੈ, ਕਿਉਂਕਿ ਉਦਮ ਤੋਂ ਬਗੈਰ, ਕਿਉਂਕਿ ਅੱਜ ਵਿਸ਼ਵ ਭਰ ਵਿੱਚ ਜਦੋਂ ਮਨੁੱਖ ਕਹਿ ਲਓ ਕਿ ਪ੍ਰਵਾਸ ਕਰਦਾ ਹੈ ਤੇ ਕੁਝ ਲੋਕ ਇਸ ਟੈਨਸ਼ਨ 'ਚ ਹੁੰਦੇ ਆ ਕਿ ਸਾਨੂੰ ਧਰਤੀ ਨੇ ਰਿਜ਼ਕ ਨਹੀਂ ਦਿੱਤਾ, ਸਾਨੂੰ ਇੱਧਰ ਆਉਣਾ ਪੈ ਗਿਆ, ਨੌਕਰੀਆਂ ਦੇ ਵਿੱਚ, ਬਿਜ਼ਨਸ ਵਿੱਚ, ਸਮਾਜ ਨੂੰ ਜਾਣਾ ਪੈਂਦਾ। ਸਤਿਗੁਰਾਂ ਨੇ ਇਹ ਤੱਤ ਗਿਆਨ ਦਿੱਤਾ ਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਹੇ ਦੁਨੀਆ ਦੇ ਲੋਕੋ, ਇਹ ਜਿਹੜੀ ਨੱਕ ਦੀ ਨੱਥ ਬਾਹਰੀ ਇੱਕ ਅਰਥ ਨੇ, ਇਹ ਮਾਲਕ ਦੇ ਹੱਥ ਹੁੰਦੀ ਹੈ। ਇਸੇ ਤਰ੍ਹਾਂ ਅਕਾਲ ਪੁਰਖ ਨੇ ਜਿੱਥੇ ਸਾਡੇ ਦਾਣੇ ਲਿਖੇ ਨੇ, ਜਹਾਂ ਦਾਣੇ ਤਹਾਂ ਖਾਣੇ, ਕਿਉਂਕਿ ਕਿਰਤ ਸਾਨੂੰ ਜਿਹੜੀ ਹੈ ਉਹ ਧੱਕ ਕੇ ਸਾਨੂੰ ਪ੍ਰੇਰ ਕੇ ਜਗ੍ਹਾ ਜਗ੍ਹਾ ਤੇ ਲਿਜਾਂਦੀ ਹੈ। ਜਿੱਥੇ ਜੀਵ ਦੇ ਦਾਣਾ ਤੇ ਖਾਣਾ ਲਿਖਿਆ ਹੈ, ਇਹ ਦੁਨੀਆ ਦਾ ਸੱਚ ਹੈ ਕਿ ਉੱਥੇ ਜਾ ਕੇ ਹੀ ਪ੍ਰਾਪਤ ਹੋਏਗੀ। ਸੰਸਾਰ ਵਿੱਚ ਵਿਚਰਦਿਆਂ ਕਈ ਵਾਰੀ ਬੰਦੇ ਦਾ ਮਾਰਗ ਦਰਸ਼ਨ ਕਰਨ ਵਾਲਾ ਵੀ ਗਿਆਨ ਤੋਂ ਵਿਹੂਣਾ ਮਿਲ ਜਾਂਦਾ ਹੈ। ਤਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਜਾਗਰਤ ਕਰਦੇ ਨੇ ਕਿ ਅੰਧੇ ਕੈ ਰਾਹ ਦੱਸਿਆ ਅੰਧਾ ਹੋਏ ਸੋ ਜਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ। ਕੋਈ ਅੰਧਾ ਬੰਦਾ ਕਿਸੇ ਨੂੰ ਰਾਹ ਦੱਸੇ ਤੇ ਕੋਈ ਅੰਧਾ ਹੀ ਹੋਏਗਾ ਜਿਹੜਾ ਉਸ ਰਾਹ ਤੇ ਚੱਲੇਗਾ। ਜਿਹੜਾ ਸੁਜਾਖਾ ਹੁੰਦਾ ਉਹ ਇਸ ਤਰ੍ਹਾਂ ਕਿਸੇ ਦੇ ਭਰਮ ਵਿੱਚ ਗਰਸਿਆ ਹੋਇਆ ਉਸ ਪਾਸੇ ਨਹੀਂ ਤੁਰਦਾ। ਪਰ ਇੱਥੇ ਸਤਿਗੁਰਾਂ ਨੇ ਇੱਕ ਜਾਗਰਤੀ ਦਿੱਤੀ ਹੈ ਕਿ ਕਿਤੇ ਇਹ ਜਿਹੜਾ ਸਾਡਾ ਸਮਾਜ ਹੈ ਇਹ ਨੇਤਰਹੀਣ ਬੰਦੇ ਦੀ ਵਿਆਖਿਆ ਨਾ ਕਰ ਲਵੇ। ਸਤਿਗੁਰੂ ਅੱਗੇ ਕਹਿੰਦੇ ਨੇ, ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਏ, ਅੰਧੇ ਸੇਈ ਨਾਨਕਾ ਖਸਮੋਂ ਕੁੱਥੇ ਜਾਏ। ਹੇ ਭਾਈ ਸੰਸਾਰ ਦੇ ਲੋਕੋ, ਅੰਧੇ ਉਹ ਨਹੀਂ ਜਿਨ੍ਹਾਂ ਦੇ ਮੁਖ ਦੇ ਉੱਤੇ ਅੱਖਾਂ ਦੇਖਣ ਯੋਗ ਨਹੀਂ ਹਨ। ਅਸਲ ਵਿੱਚ ਅੰਧੇ ਉਹ ਨੇ ਜਿਹੜੇ ਆਪਣੇ ਮਾਲਕ ਤੋਂ, ਆਪਣੇ ਖਸਮ ਤੋਂ, ਆਪਣੇ ਅਕਾਲ ਪੁਰਖ ਤੋਂ ਟੁੱਟੇ ਹੋਏ ਨੇ।
ਹੁਣ ਸੰਸਾਰ ਨੂੰ ਇੱਕ ਜਾਗਰਤੀ ਦਾ ਮੰਤਰ ਵੀ ਦਿੱਤਾ ਹੈ ਕਿ ਸਮਾਜ ਵਿੱਚ ਲੋਕ ਕਿਸ ਤਰ੍ਹਾਂ ਦਾ ਜੀਵਨ ਜਿਉਂਦੇ ਨੇ। ਸਤਿਗੁਰੂ ਕਹਿੰਦੇ, ਮੰਤਰੀ ਹੋਏ ਠੋਇਆਂ ਨਾਗੀ ਲੱਗੇ ਜਾਏ, ਆਪਣ ਹੱਥੀ ਆਪਣੇ ਦੇ ਕੂਚਾ ਆਪੇ ਲਾਏ। ਕਈ ਵਾਰੀ ਬੰਦਾ ਗਿਆਨ ਘੱਟ ਰੱਖਦਾ ਹੁੰਦਾ। ਸਤਿਗੁਰੂ ਕਹਿੰਦੇ ਠੋਇਆਂ ਦਾ ਮੰਤਰ ਜਾਣਦਾ ਹੈ ਕੋਈ ਬੰਦਾ ਤੇ ਨਾਗਾਂ ਨੂੰ ਹੱਥ ਪਾ ਲੈਂਦਾ ਹੈ ਕਿ ਮੈਂ ਨਾਗਾਂ ਦਾ ਮੰਤਰ ਵੀ ਜਾਣਦਾ। ਅਸਲ ਵਿੱਚ ਇਹ ਆਪਣੇ ਆਪ ਦੀ ਵਿਨਾਸ਼ਕਾਰੀ ਕਰ ਲੈਂਦਾ ਹੈ, ਇਹ ਤਾਂ ਆਪਣੇ ਆਪ ਨੂੰ ਲਾਂਬੂ ਲਾਉਣ ਵਾਲੀ ਗੱਲ ਹੈ। ਪਰ ਸੰਸਾਰ ਵਿੱਚ ਜਿਉਂਦਿਆਂ ਬੰਦੇ ਦਾ ਬੋਲਦਾ ਉਹੀ ਕੁਝ ਹੈ ਜੋ ਉਹਦੇ ਹਿਰਦੇ ਵਿੱਚ ਹੁੰਦਾ ਹੈ, ਜੋ ਉਹਦੀ ਸੰਸਾਰੀ ਰੂਪ ਵਿੱਚ ਜੋ ਉਹਨੇ ਆਲਿਓਂ ਦਾਲਿਓਂ ਪ੍ਰਾਪਤ ਕੀਤਾ ਹੁੰਦਾ। ਜੋ ਜੀਏ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਜੋ ਅੰਦਰ ਹੁੰਦਾ ਉਗਦਾ ਉਹੀ ਹੈ। ਪਰ ਸਤਿਗੁਰੂ ਕਹਿੰਦੇ, ਬੀਜੇ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਓ। ਹੇ ਭਾਈ, ਬੀਜਦੇ ਤੁਸੀਂ ਜ਼ਹਿਰ ਹੋ, ਮੰਗਦੇ ਅੰਮ੍ਰਿਤ ਹੋ, ਇਹ ਕਿਵੇਂ? ਇਹ ਨਿਆਂ ਤਾਂ ਇਹੋ ਜਿਹਾ ਹੋ ਨਹੀਂ ਸਕਦਾ, ਤਾਂ ਉਹੀ ਹੋਏਗਾ ਜੋ ਤੁਸੀਂ ਬੀਜਦੇ ਹੋ, ਜੋ ਤੁਹਾਡੇ ਹਿਰਦੇ ਦੇ ਵਿੱਚ ਹੈ, ਜੋ ਤੁਹਾਡੀ ਸੋਚ ਹੈ। ਪਰ ਇਹਦੇ ਵਿੱਚ ਇੱਕ ਸੰਸਾਰ ਨੂੰ ਜਿਹੜਾ ਚਾਨਣ ਬਖਸ਼ਦਿਆਂ ਸਤਿਗੁਰਾਂ ਨੇ ਪ੍ਰੇਰਣਾ ਦਿੱਤੀ ਕਿ ਤੁਰਦੇ ਕੋ ਤੁਰਦਾ ਮਿਲੇ, ਉੜਤੇ ਕੋ ਉੜਤਾ, ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ, ਨਾਨਕ ਸੋ ਸਾਲਾਹੀਐ ਜਿਨ ਕਾਰਨ ਕੀਆ। ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ, ਭਾਈ ਇਹ ਉਦਾਹਰਣ ਇੱਕ ਬਾਹਰੀ ਰੂਪ ਵੀ ਹੈ ਕਿ ਉੜਦਿਆਂ ਨੂੰ ਉੜਦੇ ਮਿਲ ਪੈਂਦੇ ਨੇ, ਤੁਰਦਿਆਂ ਨੂੰ ਤੁਰਦੇ ਮਿਲ ਪੈਂਦੇ ਨੇ, ਜਿਉਂਦਿਆਂ ਨੂੰ ਜਿਉਂਦੇ ਮਿਲਦੇ ਨੇ, ਮੋਇਆਂ ਨੂੰ ਮੋਏ ਮਿਲਦੇ ਨੇ। ਪਰ ਦਰਅਸਲ ਇਹ ਆਤਮਿਕ ਇੱਕ ਵਿਕਾਸ ਦੀ, ਇਹ ਰੂਹਾਨੀ ਮੰਡਲ ਦੀ ਤਸਵੀਰ ਹੈ ਕਿ ਜਿਹੜੇ ਭਾਈ ਇਸ ਮਾਰਗ ਤੇ ਚੱਲਦੇ ਨੇ ਨਾ, ਉਹਨਾਂ ਨੂੰ ਸੰਗੀ ਸਾਥੀ ਉਸ ਮਾਰਗ ਵਾਲੇ ਮਿਲ ਪੈਂਦੇ ਨੇ। ਤੁਰਨ ਵਾਲਿਆਂ ਨੂੰ ਤੁਰਨ, ਜਿਨ੍ਹਾਂ ਦੀਆਂ ਉਡਾਰੀਆਂ ਬਹੁਤ ਉੱਚੀਆਂ ਨੇ ਉਹਨਾਂ ਨੂੰ ਉੱਚੀ ਅਵਸਥਾ ਵਾਲੇ ਮਿਲ ਪੈਂਦੇ ਨੇ, ਤੇ ਜਿਹੜੇ ਆਤਮਿਕ ਤੌਰ ਤੇ ਜਿਉਂਦੇ ਨੇ ਉਹਨਾਂ ਨੂੰ ਜਿਉਂਦਿਆਂ ਦਾ ਸਾਥ ਮਿਲ ਜਾਂਦਾ ਹੈ। ਜਿਹੜੇ ਆਤਮਿਕ ਤੌਰ ਤੇ ਮਰੇ ਹੋਏ ਨੇ, ਜਿਨ੍ਹਾਂ ਦਾ ਰੂਹਾਨੀ ਜੀਵਨ ਨਹੀਂ ਹੈ, ਜਿਹੜੇ ਟੁੱਟੇ ਹੋਏ ਨੇ, ਜਿਨ੍ਹਾਂ ਦੇ ਵਿੱਚ ਕੇਵਲ ਸ਼ੰਕੇ ਨੇ, ਉਹ ਮੋਇਆਂ ਨੂੰ ਮੂਏ ਵੀ ਮਿਲ ਪੈਂਦੇ ਨੇ। ਇਸ ਲਈ ਉਸ ਅਕਾਲ ਪੁਰਖ ਨੂੰ ਸਲਾਹੀਏ ਜਿਹਨੇ ਇਹ ਸਾਰਾ ਕਾਰਨ ਕੀਤਾ ਹੈ। ਪਰ ਜ਼ਿੰਦਗੀ ਦਾ ਤੱਤ ਗਿਆਨ ਦਿੰਦਿਆਂ ਸਤਿਗੁਰਾਂ ਨੇ ਇਸ ਸ਼ਲੋਕ ਦੇ ਵਿੱਚ ਸਮੂਹ ਮਾਨਵਤਾ ਨੂੰ ਇੱਕ ਪਰਪੱਕ ਰਹਿਣ ਦਾ ਤੇ ਆਪਣੇ ਇਸ਼ਟ ਨਾਲ ਪਿਆਰ ਕਰਨ ਦਾ ਮਹਾਨ ਜਿਹੜਾ ਨੁਕਤਾ ਦਿੱਤਾ ਹੈ। ਜਿਸ ਪਿਆਰੇ ਸੋ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਹੇ ਭਾਈ, ਜਿਸ ਪਿਆਰੇ ਨਾਲ ਨਿਉ ਹੋਵੇ, ਮੋਹ ਹੋਵੇ, ਉਹਦੇ ਅੱਗੇ ਮਰ ਕੇ ਜਿਉਣਾ ਹੈ। ਜਿਵੇਂ ਕਿ ਉਹਦੀ ਰਜ਼ਾ ਦੇ ਵਿੱਚ, ਉਹਦੇ ਭਾਣੇ ਦੇ ਵਿੱਚ, ਉਹਦੀ ਹੁਕਮ ਦੇ ਵਿੱਚ। ਪਰ ਧ੍ਰਿਗ ਜੀਵਨ ਸੰਸਾਰ ਤਾ ਕੈ ਪਛ ਜੀਵਣਾ, ਉਹਨੂੰ ਵਿਸਾਰ ਕੇ ਆਪਣੇ ਉਸ ਪਿਆਰੇ ਨੂੰ ਇਹ ਸੰਸਾਰ ਦੇ ਵਿੱਚ ਜਿਉਣਾ ਧ੍ਰਿਗ ਹੈ। ਇਸ ਲਈ ਆਤਮਿਕ ਤਰੱਕੀ ਵਾਸਤੇ, ਸ਼ਖਸੀਅਤ ਦੀ ਉਸਾਰੀ ਵਾਸਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਹ ਮਹਾਨ ਬਖਸ਼ਿਸ਼ਾਂ ਕੀਤੀਆਂ ਹਨ। ਇਹਨਾਂ ਸ਼ਲੋਕਾਂ ਦੇ ਵਿੱਚ ਅਸੀਂ ਕੁਝ ਚੋਣਵੇਂ ਸ਼ਲੋਕਾਂ ਤੇ ਇਸ ਲਈ ਵਿਚਾਰ ਕੀਤੀ ਹੈ ਕਿਉਂਕਿ ਸਤਿਗੁਰਾਂ ਦੀ ਜਿਹੜੀ ਬਾਣੀ ਹੈ ਉਹਦੇ ਬਾਰੇ ਕਈ ਵਾਰੀ ਆਮ ਸਮਾਜ ਦੇ ਵਿੱਚ ਇਸ ਰੂਪ ਵਿੱਚ ਜਿਹੜਾ ਕਈ ਵਾਰੀ ਜਾਗਰਤੀ ਨਹੀਂ ਹੁੰਦੀ। ਇਸ ਲਈ ਸਤਿਗੁਰਾਂ ਨੇ ਇੱਕ ਇੱਕ ਸ਼ਲੋਕ ਦੇ ਵਿੱਚ ਜਿਹੜਾ ਜ਼ਿੰਦਗੀ ਦਾ ਬਹੁਤ ਵੱਡਾ ਤੱਤ ਗਿਆਨ ਜਿਹੜਾ ਪ੍ਰਗਟ ਕੀਤਾ ਹੈ। ਸਤਿਗੁਰੂ ਰਹਿਮਤ ਕਰਨ ਕਿ ਸਾਡੇ ਹਿਰਦਿਆਂ ਦੇ ਵਿੱਚ ਬਾਣੀ ਦਾ ਤੇ ਸਿਧਾਂਤਾਂ ਦਾ ਇਸ ਰੂਪ ਵਿੱਚ ਵਾਸਾ ਹੋਵੇ, ਅਸੀਂ ਵੀ ਆਤਮਿਕ ਤੌਰ ਤੇ, ਸਮਾਜਿਕ ਤੌਰ ਤੇ, ਰੂਹਾਨੀ ਤੌਰ ਤੇ ਬਹੁਤ ਉੱਚੇ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।